ਬਾਬਾ ਕਾਸ਼ੀ ਪ੍ਰਸ਼ਾਦ ਸ਼ਿਵ ਮੰਦਿਰ ਕੋਟਕਪੂਰਾ ਰੋਡ ਵਿਖੇ ਸ੍ਰੀ ਹਨੂਮਾਨ ਜਨਮ ਉਤਸਵ ਸਤਪਾਲ ਗੋਇਲ ਜੀ ਦੀ ਪ੍ਰਧਾਨਗੀ ਹੇਠ ਬਹੁਤ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਮੰਦਰ ਦੇ ਜੁਆਇੰਟ ਸੈਕਟਰੀ ਸ਼੍ਰੀ ਦੀਪਕ ਬਾਂਸਲ ਜੀ ਨੇ ਦੱਸਿਆ ਕਿ ਜੋਤੀ ਪ੍ਰਚੰਡ ਮੰਦਰ ਕਮੇਟੀ ਦੇ ਸਰਪ੍ਰਸਤ ਸ੍ਰੀ ਪਵਨ ਬਾਂਸਲ, ਸ੍ਰੀ ਅਸ਼ੋਕ ਬਾਂਸਲ ਜੀ ਦੁਆਰਾ ਕੀਤੀ ਗਈ। ਇਸ ਮੌਕੇ ਬਾਲਾ ਜੀ ਸੰਘ ਅਤੇ ਪੁਜਾਰੀ ਮੰਗਤ ਰਾਮ ਸ਼ਰਮਾ ਵੱਲੋਂ ਸ਼ਰਧਾਲੂਆਂ ਨੂੰ ਭਜਨਾਂ ਦੀ ਗੰਗਾ ਵਿੱਚ ਡੁਬਕੀਆਂ ਲਗਵਾਈਆਂ ਗਈਆਂ। ਸ਼ਰਧਾਲੂਆਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਸੰਗਤ ਲਈ ਭੰਡਾਰੇ ਦਾ ਪ੍ਰਬੰਧ ਸੈਕਟਰੀ ਐਡਵੋਕੇਟ ਗੁਲਸ਼ਨ ਮਿੱਤਲ ਅਤੇ ਖਜ਼ਾਨਚੀ ਭਗਵਾਨ ਦਾਸ ਚੋਪੜਾ ਜੀ ਦੀ ਦੇਖ ਰੇਖ ਹੇਠ ਬੜੇ ਸੁਚੱਜੇ ਢੰਗ ਨਾਲ ਕੀਤਾ ਗਿਆ। ਲੰਗਰ ਵਰਤਾਉਣ ਲਈ ਲੰਗਰ ਕਮੇਟੀ ਮੁਕਤਸਰ ਅਤੇ ਜੋੜਿਆਂ ਦੀ ਸੇਵਾ ਰਵਿਦਾਸ ਸੇਵਾ ਮੰਡਲੀ ਵੱਲੋਂ ਨਿਭਾਈ ਗਈ। ਸ਼ਰਧਾਲੂਆਂ ਨੇ ਮੰਦਰ ਕਮੇਟੀ ਵੱਲੋਂ ਮੰਦਰ ਦੇ ਕੀਤੇ ਜਾ ਰਹੇ ਵਿਕਾਸ ਕਾਰਜਾਂ ਲਈ ਸਮੁੱਚੀ ਮੰਦਰ ਕਮੇਟੀ ਦੀ ਪ੍ਰਸ਼ੰਸਾ ਕੀਤੀ, ਜਿਸ ਵਿੱਚ ਮੰਦਰ ਦੇ ਹਾਲ ਨੂੰ ਵੱਡਾ ਕਰਨਾ ਤੇ ਲਿਫਟ ਲਗਾਉਣਾ ਸ਼ਾਮਲ ਹੈ। ਜੁਆਇੰਟ ਸੈਕਟਰੀ ਸ੍ਰੀ ਦੀਪਕ ਬਾਂਸਲ ਜੀ ਨੇ ਸਮੁੱਚੀ ਸੰਗਤ ਦਾ ਇਸ ਬਾਲਾਜੀ ਅਰਧ ਰਾਤਰੀ ਜਾਗਰਨ ਵਿੱਚ ਹਾਜ਼ਰੀ ਲਗਵਾਉਣ ਲਈ ਧੰਨਵਾਦ ਕੀਤਾ। ਇਸ ਸਮੇਂ ਅਜੈ ਕੁਮਾਰ, ਭੀਮ, ਸੁਨੀਲ ਚੋਪੜਾ, ਰਾਹੁਲ ਗੋਇਲ, ਵਿਵੇਕ ਕੁਮਾਰ, ਸਨੀ ਕੁਮਾਰ, ਵਾਸੂ ਅਤੇ ਕਾਰ।